ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਸੁਰਿੰਦਰ dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ ਪੰਜਾਬ ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਦੇਖੋ, ਰਾਮ ਰਹੀਮ ਦੀ ਪੈਰੋਲ ਦਾ ਜਿਹੜਾ ਮਾਮਲਾ ਹੈ, ਇੱਕ ਵਾਰੀ ਫਿਰ ਸੁਰਖੀਆਂ ਦੇ ਵਿੱਚ ਹੈ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਵਾਰ ਫਿਰ ਗੁਰਮੀਤ ਰਾਮ ਰਹੀਮ ਦੀ ਪੈਰੋਲ ਦਾ ਵਿਰੋਧ ਵੀ ਹੋ ਰਿਹਾ ਹੈ। ਪਤਾ ਲੱਗਿਆ ਹੈ ਕਿ 50 ਦਿਨਾਂ ਦੀ ਪੈਰੋਲ ਗੁਰਮੀਤ ਰਾਮ ਰਹੀਮ ਨੂੰ ਦਿੱਤੀ ਗਈ ਹੈ ਔਰ 50 ਦਿਨ ਉਹ ਯੂਪੀ ਦੇ ਬਾਗਪਤ ਦੇ ਇੱਕ ਆਸ਼ਰਮ ਦੇ ਵਿੱਚ ਰਹਿਣਗੇ। ਪਿਛਲੀ ਵਾਰੀ ਵੀ ਜਦੋਂ ਗੁਰਮੀਤ ਰਾਮ ਰਹੀਮ ਬਾਹਰ ਆਏ ਤੇ ਕਈ ਵਾਰੀ ਉਹਨਾਂ ਨੇ ਆਪਣੇ ਆਨਲਾਈਨ ਧਾਰਮਿਕ ਪ੍ਰੋਗਰਾਮ ਕੀਤੇ, ਉਹਨਾਂ ਦੇ ਉੱਪਰ ਵੀ ਕਈ ਧਿਰਾਂ ਨੇ ਵਿਰੋਧ ਦਰਜ ਕਰਾਇਆ। ਹੁਣ ਜਦੋਂ ਸਾਨੂੰ ਪਤਾ ਹੈ ਕਿ ਮਈ ਦੇ ਵਿੱਚ ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਔਰ ਚੋਣਾਂ ਤੋਂ ਪਹਿਲਾਂ ਰਾਜਨੀਤਿਕ ਤੌਰ ਤੇ ਮਾਹੌਲ ਬਹੁਤ ਜ਼ਿਆਦਾ ਪੰਜਾਬ 'ਚ ਸਿਆਸੀ ਹੋਣਾ ਹੈ, ਹਰਿਆਣੇ 'ਚ ਵੀ ਸਿਆਸੀ ਹੋਣਾ ਹੈ ਔਰ ਯੂਪੀ ਦੇ ਵਿੱਚ ਵੀ ਲੋਕ ਸਭਾ ਚੋਣਾਂ ਕਰਕੇ ਮਾਹੌਲ ਬਹੁਤ ਜ਼ਿਆਦਾ ਸਿਆਸੀ ਹੋਣਾ ਹੈ। ਅਜਿਹੇ ਮੌਕੇ ਤੇ ਗੁਰਮੀਤ ਸਿੰਘ ਰਾਮ ਰਹੀਮ ਨੂੰ ਪੈਰੋਲ ਮਿਲਣੀ ਔਰ ਕਿਤੇ ਨਾ ਕਿਤੇ ਵਿਰੋਧੀ ਧਿਰਾਂ ਇਹਨੂੰ ਚੋਣਾਂ ਦੇ ਨਾਲ ਜੋੜ ਕੇ ਵੀ ਇਲਜ਼ਾਮ ਲਾ ਰਹੀਆਂ ਨੇ ਕਿ ਚੋਣਾਂ ਦੇ ਮੱਦੇਨਜ਼ਰ ਆਪਣੇ ਹੱਕ 'ਚ ਉਹਨਾਂ ਦੇ ਸਮਰਥਕਾਂ ਦਾ ਮਾਹੌਲ ਬਣਾਉਣ ਲਈ ਅਜਿਹਾ ਤਾਂ ਨਹੀਂ ਕੀਤਾ ਜਾ ਰਿਹਾ। ਨੌਵੀਂ ਵਾਰ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਪੈਰੋਲ ਤੇ ਆਏ ਨੇ ਔਰ ਇਸ ਵਾਰ 50 ਦਿਨ, 50 ਦਿਨ ਦਾ ਪੈਰੋਲ ਬਹੁਤ ਵੱਡਾ ਪੈਰੋਲ ਹੁੰਦਾ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਕਿਸੇ ਉਸ ਬੰਦੀ ਸਿੰਘ ਨੂੰ ਇੰਨਾ ਪੈਰੋਲ ਮਿਲਿਆ ਹੋਵੇ ਕਦੀ, ਜਿਹਦੇ ਬਾਰੇ ਬਹੁਤ ਵੱਡੇ ਵੱਡੇ ਅੰਦੋਲਨ ਹੋ ਰਹੇ ਨੇ। ਸੋ ਗੁਰਮੀਤ ਰਾਮ ਰਹੀਮ ਦੀ ਉਹ ਆ ਗਏ ਨੇ, ਵੱਡੇ ਕਾਫਲੇ ਦੇ ਰੂਪ ਦੇ ਵਿੱਚ ਉਹ ਬਾਹਰ ਨਿਕਲੇ ਨੇ ਔਰ ਹੁਣ ਆਉਂਦੇ ਦਿਨਾਂ 'ਚ ਗੁਰਮੀਤ ਰਾਮ ਰਹੀਮ ਦੇ ਮਸਲੇ ਤੇ ਹੋਰ ਵੀ ਸਾਨੂੰ ਕਈ ਤਰ੍ਹਾਂ ਦੀਆਂ ਨਵੀਆਂ ਖਬਰਾਂ ਜਾਣਨ ਨੂੰ, ਸੁਣਨ ਨੂੰ ਮਿਲ ਸਕਦੀਆਂ ਨੇ। ਕੀ ਇੱਕ ਵਾਰ ਫੇਰ ਉਹ ਆਨਲਾਈਨ ਸਮਾਗਮ ਤਾਂ ਨਹੀਂ ਕਰਨਗੇ? ਕੀ ਉਹ ਲੋਕਾਂ ਨੂੰ ਵੋਟਾਂ ਦੇ ਪ੍ਰਤੀ ਦੁਬਾਰਾ ਜਾਗਰੂਕ ਕਰਨਾ ਤਾਂ ਨਹੀਂ ਸ਼ੁਰੂ ਕਰ ਦੇਣਗੇ? ਕਿਉਂਕਿ ਗੁਰਮੀਤ ਸਿੰਘ ਰਾਮ ਰਹੀਮ ਦਾ ਜਿਹੜਾ ਡੇਰਾ ਹੈ, ਉਹਨਾਂ ਦਾ ਪੋਲੀਟੀਕਲ ਵਿੰਗ ਵੀ ਹੈ ਇੱਕ। ਇਸ ਕਰਕੇ ਸਾਰੇ ਜਿਹੜੇ ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਉਹਨਾਂ ਨੂੰ ਸਿਆਸੀ ਤੌਰ ਤੇ ਉੱਤੇ ਵੀ ਖੂਬ ਚਰਚਾ ਮਿਲਦੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਗੁਰਮੀਤ ਸਿੰਘ ਰਾਮ ਰਹੀਮ ਦੇ ਮਸਲੇ ਤੇ ਪੋਲੀਟੀਕਲ ਪਾਰਟੀਆਂ ਦਾ ਵਿਰੋਧ ਹੋਰ ਕਿਸ ਤਰ੍ਹਾਂ ਦਰਜ ਹੁੰਦਾ ਹੈ, ਇਹਦੇ ਤੇ ਸਾਰਿਆਂ ਦੀ ਨਜ਼ਰ ਰਹੇਗੀ। ਉਂਝ ਗੁਰਮੀਤ ਰਾਮ ਰਹੀਮ ਦੀ ਜਿਹੜੀ ਪੈਰੋਲ ਹੈ, ਉਹ ਪਹਿਲਾਂ ਵੀ ਖਾਰਜ ਕਰਨ ਲਈ ਕਈ ਵਾਰੀ ਕਾਨੂੰਨੀ ਤੌਰ ਦੇ ਉੱਤੇ ਵੀ ਲੋਕ ਅਦਾਲਤ ਦੇ ਵਿੱਚ ਗਏ। ਹੁਣ ਇਹ ਸਰਕਾਰਾਂ ਦਾ ਕਹਿਣਾ ਹੈ ਕਿ ਨਿਯਮਾਂ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਪੈਰੋਲ ਦਿੱਤੀ ਜਾ ਰਹੀ ਹੈ। ਔਰ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਚੱਲ ਰਿਹਾ ਹੈ ਕੌਮੀ ਇਨਸਾਫ ਮੋਰਚੇ ਦਾ, ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ। ਔਰ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕੀਤੀਆਂ ਨੇ, ਲੰਮੀਆਂ ਸਜ਼ਾਵਾਂ ਹੋ ਗਈਆਂ, ਉਹਨਾਂ ਨੂੰ ਜ਼ਮਾਨਤਾਂ ਨਹੀਂ, ਉਹਨਾਂ ਨੂੰ ਪੈਰੋਲ ਨਹੀਂ। ਤੇ ਦੂਜੇ ਪਾਸੇ ਗੁਰਮੀਤ ਸਿੰਘ ਰਾਮ ਰਹੀਮ ਵਰਗੇ ਜਿਹੜੇ ਵਿਅਕਤੀ ਨੇ, ਜਿਹੜੇ ਬਹੁਤ ਹੀ ਵੱਡੇ ਜੁਰਮ ਦੇ ਵਿੱਚ ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਸੋ ਉਹਨਾਂ ਨੂੰ ਇਸ ਤਰ੍ਹਾਂ ਪੈਰੋਲ ਦਿੱਤਾ ਜਾ ਰਿਹਾ ਹੈ। ਸੋ ਕਾਨੂੰਨੀ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਬੜੇ ਹੈਰਾਨ ਨੇ ਇਸ ਤਰ੍ਹਾਂ ਦੇ ਫੈਸਲਿਆਂ ਤੋਂ। ਦੇਖੋ, ਕੌਮੀ ਇਨਸਾਫ ਮੋਰਚੇ ਵੱਲੋਂ ਅੱਜ 20 ਤਰੀਕ ਨੂੰ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜੇ ਟੋਲ ਨੇ ਉਹਨਾਂ ਨੂੰ 3 ਘੰਟੇ ਲਈ ਟੋਲ ਫ੍ਰੀ ਕੀਤਾ ਜਾ ਰਿਹਾ ਹੈ। ਅਸਲ 'ਚ ਕੌਮੀ ਇਨਸਾਫ ਮੋਰਚਾ ਬਹੁਤ ਲੰਮੇ ਵਕਤ ਤੋਂ ਅੰਦੋਲਨ ਕਰ ਰਿਹਾ ਹੈ ਔਰ ਜਿਵੇਂ ਮੈਂ ਪਹਿਲਾਂ ਗੱਲ ਕੀਤਾ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਦੇ ਉੱਤੇ ਇਹ ਅੰਦੋਲਨ ਚੱਲ ਰਿਹਾ ਹੈ ਔਰ ਜਿਹੜੀ ਕਾਲ ਦਿੱਤੀ ਗਈ ਹੈ ਕਿ ਅੱਜ 3 ਘੰਟਿਆਂ ਦੇ ਲਈ ਜਿਹੜੇ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਟੋਲ ਨੇ ਉਹਨਾਂ ਨੂੰ ਟੋਲ ਫ੍ਰੀ ਕਰ ਦਿੱਤਾ ਜਾਏਗਾ, ਭਾਵ ਲੋਕਾਂ ਲਈ ਟੋਲ ਮੁਫਤ ਕਰ ਦਿੱਤੇ ਜਾਣਗੇ। ਇਹ ਕਹਿਣਾ ਕੌਮੀ ਇਨਸਾਫ ਮੋਰਚੇ ਦਾ ਕਿ ਸਾਨੂੰ ਉਮੀਦ ਹੈ ਕਿ ਸਰਕਾਰਾਂ ਗੰਭੀਰਤਾ ਦੇ ਨਾਲ ਸਾਡੀਆਂ ਮੰਗਾਂ ਤੇ ਧਿਆਨ ਦੇਣਗੀਆਂ। ਅਗਰ ਅਜਿਹਾ ਨਹੀਂ ਹੁੰਦਾ ਤੇ ਆਉਂਦੇ ਸਮੇਂ ਦੇ ਵਿੱਚ ਭਵਿੱਖ 'ਚ ਅਸੀਂ ਆਪਣੇ ਅੰਦੋਲਨ ਨੂੰ ਹੋਰ ਵੱਡਾ ਕਰ ਸਕਦੇ ਹਾਂ। ਔਰ ਕੌਮੀ ਇਨਸਾਫ ਮੋਰਚਾ ਦੇ ਜਿਹੜੇ ਵੱਖ-ਵੱਖ ਲੀਡਰ ਨੇ ਉਹ ਵੀ ਲਗਾਤਾਰ ਇਸ ਗੱਲ ਦਾ ਵਿਰੋਧ ਪ੍ਰਗਟ ਕਰ ਰਹੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਤੇ ਹਜੇ ਤੱਕ ਕੋਈ ਠੋਸ ਭਰੋਸਾ ਜਾਂ ਕਾਰਵਾਈ ਨਹੀਂ ਹੋਈ, ਜਦਕਿ ਗੁਰਮੀਤ ਸਿੰਘ ਰਾਮ ਰਹੀਮ ਵਰਗੇ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਵੱਡੇ ਵੱਡੇ ਦਿਨਾਂ ਦੇ ਲਈ ਪੈਰੋਲ ਤੇ ਭੇਜਿਆ ਜਾ ਰਿਹਾ ਹੈ। ਸੋ ਇਹ ਅੱਜ ਦਾ ਦਿਨ ਹੈ ਜਿਹੜਾ ਬਹੁਤ ਅਹਿਮੀਅਤ ਵਾਲਾ ਹੈ ਕੌਮੀ ਇਨਸਾਫ ਮੋਰਚਾ ਦੇ ਪੱਖੋਂ ਵੀ। ਦੇਖੋ, ਬਲਵੰਤ ਸਿੰਘ ਰਾਜੋਆਣਾ ਉਹਨਾਂ ਦੀ ਸਜ਼ਾ ਦੇ ਵਿੱਚ ਤਬਦੀਲੀ ਦੀਆਂ ਮੰਗ ਹੈ ਕਿ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕੀਤਾ ਜਾਵੇ ਤੇ ਹੋਰ ਬਹੁਤ ਸਾਰੇ ਬੰਦੀ ਸਿੰਘ ਨੇ ਜਿਨ੍ਹਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ 5 ਮੈਂਬਰੀ ਕਮੇਟੀ ਗਠਿਤ ਕੀਤੀ ਹੈ ਤੇ ਉਹਦੇ ਉਪਰਾਲੇ ਚੱਲ ਰਹੇ ਨੇ। ਅੰਮ੍ਰਿਤਸਰ ਸਾਹਿਬ ਵਿਖੇ 5 ਮੈਂਬਰੀ ਕਮੇਟੀ ਦੀ ਬੈਠਕ ਹੋਈ। ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਅਗਵਾਈ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਪੱਤਰਕਾਰ ਡਾਕਟਰ ਬਰਜਿੰਦਰ ਸਿੰਘ ਹਮਦਰਦ, ਸੀਨੀਅਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਤੇ ਬੀਬੀ ਕਮਲਦੀਪ ਕੌਰ ਰਾਜੋਆਣਾ ਵੀ ਇਸ meeting ਦੇ ਵਿੱਚ ਸ਼ਾਮਲ ਰਹੇ। ਇਹਦੇ ਵਿੱਚ ਫੈਸਲਾ ਇਹ ਹੋਇਆ ਕਿ ਭਾਰਤ ਸਰਕਾਰ ਦੇ ਨਾਲ ਗੱਲਬਾਤ ਦੇ ਲਈ ਜਿਹੜੀ ਯਤਨ ਨੇ ਉਹ ਨਿਰੰਤਰ ਹੋਣੇ ਚਾਹੀਦੇ ਨੇ। ਹਾਲਾਂਕਿ 22 ਤਰੀਕ ਨੂੰ ਇੱਕ ਵੱਡਾ ਧਾਰਮਿਕ ਸਮਾਗਮ ਹੈ ਅਯੋਧਿਆ ਦੇ ਵਿੱਚ, ਸੋ ਇਹ ਉਮੀਦ ਜਤਾਈ ਇਸ ਕਮੇਟੀ ਨੇ ਕਿ ਉਸ ਤੋਂ ਬਾਅਦ ਬਹੁਤ ਸੰਭਾਵਨਾ ਹੈ ਕਿ ਸਰਕਾਰ ਦੇ ਨਾਲ ਨਿਰੰਤਰ ਯਤਨਾਂ ਤੋਂ ਬਾਅਦ ਗੱਲਬਾਤ ਕਿਸੇ ਪਾਸੇ ਤੁਰ ਸਕਦੀ ਹੈ। ਕਾਬਲੇ ਜ਼ਿਕਰ ਹੈ ਕਿ ਪ੍ਰਧਾਨ ਮੰਤਰੀ ਤੋਂ meeting ਲਈ ਇਸ ਕਮੇਟੀ ਵੱਲੋਂ ਸਮਾਂ ਮੰਗਿਆ ਗਿਆ ਸੀ ਔਰ ਪ੍ਰਧਾਨ ਮੰਤਰੀ ਦਫ਼ਤਰ ਤੋਂ ਜਵਾਬ ਮਿਲਿਆ ਚਿੱਠੀ ਦਾ ਕਿ ਤੁਸੀਂ ਗ੍ਰਹਿ ਮੰਤਰਾਲੇ ਦੇ ਨਾਲ ਰਾਬਤਾ ਬਣਾਓ। ਹਾਲੇ ਤੱਕ ਅਮਿਤ ਸ਼ਾਹ ਦੇ ਨਾਲ meeting ਦਾ ਸਮਾਂ ਤੈਅ ਨਹੀਂ ਹੋਇਆ, ਲੇਕਿਨ ਭਵਿੱਖ 'ਚ ਇਹ ਕਮੇਟੀ ਭਾਰਤ ਦੇ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕਰ ਸਕਦੀ ਹੈ, ਅਜਿਹੀ ਸੰਭਾਵਨਾ ਬਰਕਰਾਰ ਹੈ। ਹੁਣ ਇਹਦੇ ਪਿੱਛੇ ਕਈ ਵੱਡੇ ਕਾਰਨ ਨੇ ਜਿਨ੍ਹਾਂ ਨੂੰ ਸਮਝਿਆ ਜਾ ਸਕਦਾ ਹੈ। ਆਉਂਦੇ ਸਮੇਂ 'ਚ 2024 ਦੀਆਂ ਚੋਣਾਂ ਨੇ ਔਰ 2024 ਦੀਆਂ ਚੋਣਾਂ ਤੋਂ ਪਹਿਲਾਂ ਬਿਲਕੁਲ ਚਾਹਣਗੇ ਭਾਰਤ ਦੇ ਗ੍ਰਹਿ ਮੰਤਰੀ ਕਿ ਸਿੱਖ ਭਾਈਚਾਰੇ ਦੇ ਜਿਹੜੇ ਵੱਡੇ ਆਗੂ ਨੇ ਵੱਖ-ਵੱਖ ਜਥੇਬੰਦੀਆਂ ਦੇ, ਉਹਨਾਂ ਦੇ ਨਾਲ ਇਸ ਮਸਲੇ ਤੇ ਵਿਚਾਰ ਜ਼ਰੂਰ ਕੀਤਾ ਜਾਵੇ, ਕਿਉਂਕਿ 2019 ਦੇ ਵਿੱਚ ਭਾਰਤ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਬਹੁਤ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ 'ਚ। ਹਾਲੇ ਤੱਕ ਉਹ ਨੋਟੀਫਿਕੇਸ਼ਨ ਲਾਗੂ ਨਹੀਂ ਹੋਇਆ। ਸੋ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰਵਾਉਣ ਦੇ ਯਤਨ ਵੀ ਇਸ ਉੱਚ ਪੱਧਰੀ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 27 ਜਨਵਰੀ ਤੱਕ ਦਾ ਸਮਾਂ ਦਿੱਤਾ ਗਿਆ ਸੀ ਕਿ ਇਹ ਕਮੇਟੀ ਕਿਤੇ ਨਾ ਕਿਤੇ ਗੱਲ ਨੂੰ ਸਿਰੇ ਲਾਵੇ, ਪਰ ਕਿਉਂਕਿ 22 ਤਰੀਕ ਨੂੰ ਅਯੋਧਿਆ ਦੇ ਵਿੱਚ ਸਮਾਗਮ ਨੇ ਧਾਰਮਿਕ, ਇਸ ਕਰਕੇ ਇਹ ਜਿਹੜਾ ਕਮੇਟੀ ਹੈ ਇਹ ਹੋਰ ਸਮਾਂ ਵੀ ਮੰਗ ਸਕਦੀ ਹੈ ਭਵਿੱਖ ਦੇ ਵਿੱਚ ਆਪਣੀ ਗੱਲਬਾਤ ਨੂੰ ਸਰਕਾਰ ਦੇ ਨਾਲ ਤੋਰਨ ਦੇ ਲਈ। ਸੋ ਕੱਲ੍ਹ ਦੀ meeting ਵੀ ਬਹੁਤ ਜ਼ਿਆਦਾ ਅਹਿਮੀਅਤ ਵਾਲੀ ਰਹੀ ਔਰ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਅਸੀਂ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਯਤਨਸ਼ੀਲ ਰਹੀਏ ਔਰ ਗੱਲਬਾਤ ਦੇ ਨਾਲ ਇਸ ਮਸਲੇ ਨੂੰ ਨਿਬੇੜੀਏ। ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਮਾਮਲੇ ਦੇ ਵਿੱਚ ਸਥਿਤੀ ਬਹੁਤ ਜ਼ਿਆਦਾ ਭੰਬਲ ਭੂਸੇ ਵਾਲੀ ਬਣੀ ਹੋਈ ਹੈ। ਹਾਲਾਂਕਿ ਪੰਜਾਬ ਦੇ ਗਵਰਨਰ ਨੇ 5 ਜਨਵਰੀ ਨੂੰ ਚਿੱਠੀ ਵੀ ਲਿਖੀ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਅਮਨ ਅਰੋੜਾ ਹੁਣਾਂ ਨੂੰ ਇੱਕ ਝਗੜੇ ਦੇ ਮਾਮਲੇ ਦੇ ਵਿੱਚ, ਪਰਿਵਾਰਕ ਝਗੜੇ ਦੇ ਮਾਮਲੇ ਦੇ ਵਿੱਚ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਤੋਂ ਇਲਾਵਾ ਕੁੱਲ 9 ਲੋਕਾਂ ਨੂੰ ਸਜ਼ਾ ਸੁਣਾਈ ਗਈ ਸੀ, ਅਮਨ ਅਰੋੜਾ ਉਹਨਾਂ ਦੇ ਵਿੱਚੋਂ ਮੰਤਰੀ ਨੇ। ਗਵਰਨਰ ਨੇ ਲਿਖਿਆ ਸੀ ਕਿ ਸੁਪਰੀਮ ਕੋਰਟ ਦਾ ਇੱਕ ਫੈਸਲਾ ਹੈ, ਇੱਕ ਕੇਸ ਹੈ ਲਿਲੀ ਥਾਮਸ। 2013 ਚ ਸੁਪਰੀਮ ਕੋਰਟ ਨੇ ਲਿਲੀ ਥਾਮਸ ਕੇਸ ਦੇ ਵਿੱਚ ਹੁਕਮ ਦਿੱਤਾ ਸੀ ਕਿ ਅਗਰ ਕਿਸੇ ਵੀ ਵਿਧਾਇਕ ਜਾਂ ਮੰਤਰੀ ਨੂੰ ਦੋਸ਼ੀ ਪਾਇਆ ਜਾਂਦਾ ਹੈ ਤੇ ਉਸ ਨੂੰ ਸਜ਼ਾ ਸੁਣਾਈ ਜਾਂਦੀ ਹੈ ਤੇ ਉਸ ਨੂੰ ਅਹੁਦੇ ਤੋਂ ਹਟਾਉਣਾ ਹੋਏਗਾ। ਸੋ ਗਵਰਨਰ ਨੇ ਕਿਹਾ ਕਿ ਹਲੇ ਤੱਕ ਅਮਨ ਅਰੋੜਾ ਨੂੰ ਅਹੁਦੇ ਤੋਂ ਕਿਉਂ ਨਹੀਂ ਹਟਾਇਆ ਗਿਆ, ਜਦਕਿ ਉਹਨਾਂ ਨੂੰ ਇਸ ਸਜ਼ਾ ਦੇ ਵਿਰੁੱਧ ਕੋਈ ਸਟੇ ਨਹੀਂ ਮਿਲਿਆ। ਉਧਰ ਅਮਨ ਅਰੋੜਾ ਵੱਲੋਂ ਇਸ ਮਾਮਲੇ ਦੇ ਵਿੱਚ ਜ਼ਿਲ੍ਹਾ ਅਦਾਲਤ ਦੇ ਵਿੱਚ ਅਪੀਲ ਦਾਇਰ ਕੀਤੀ ਗਈ ਔਰ ਜਿਹੜੀ ਉਹਨਾਂ ਨੂੰ ਸਜ਼ਾ ਮਿਲੀ ਹੈ ਉਹਦੇ ਤੇ ਰੋਕ ਦੀ ਮੰਗ ਕੀਤੀ ਗਈ। ਹਾਲੇ ਤੱਕ ਉਹਨਾਂ ਦੀ ਸਜ਼ਾ ਤੇ ਕਿਸੇ ਤਰ੍ਹਾਂ ਦਾ ਕੋਈ ਸਟੇ ਨਹੀਂ ਹੈ, ਕੋਈ ਰੋਕ ਨਹੀਂ ਹੈ ਔਰ 24 ਜਨਵਰੀ ਨੂੰ ਦੋਵਾਂ ਧਿਰਾਂ ਨੂੰ ਇੱਕ ਵਾਰ ਫੇਰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸੋ ਅਗਰ 24 ਜਨਵਰੀ ਨੂੰ ਵੀ ਅਮਨ ਅਰੋੜਾ ਨੂੰ ਕੋਈ ਰਾਹਤ ਨਹੀਂ ਮਿਲਦੀ ਅਦਾਲਤ ਵੱਲੋਂ, ਉਹਨਾਂ ਨੂੰ ਜਿਹੜੀ 2 ਸਾਲ ਦੀ ਸਜ਼ਾ ਸੁਣਾਈ ਗਈ ਹੈ ਅਗਰ ਉਹਦੇ ਤੇ ਸਟੇ ਨਹੀਂ ਲੱਗਦੀ, ਰੋਕ ਨਹੀਂ ਲੱਗਦੀ, ਤੇ ਮੈਨੂੰ ਲੱਗਦਾ ਹੈ ਕਿ ਅਮਨ ਅਰੋੜਾ ਦੇ ਲਈ ਵੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਾ ਕਾਫੀ ਔਖੀ ਹੋ ਸਕਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਮੁੱਖ ਮੰਤਰੀ ਉਹਨਾਂ ਦੇ ਜਾਂ ਪੰਜਾਬ ਦੇ ਗਵਰਨਰ ਫੇਰ ਮੰਗ ਕਰ ਸਕਦੇ ਨੇ ਤੇ ਮੁੱਖ ਮੰਤਰੀ ਉਹਨਾਂ ਦੀ ਜਗ੍ਹਾ ਤੇ ਕਿਸੇ ਹੋਰ ਮੰਤਰੀ ਦੀ ਡਿਊਟੀ ਵੀ ਲਗਾ ਸਕਦੇ ਨੇ। ਸੋ 24 ਜਨਵਰੀ ਤੱਕ ਹੁਣ ਇਸ ਮਾਮਲੇ ਤੇ ਕੋਈ ਨਾ ਕੋਈ ਫੈਸਲਾ 24 ਜਨਵਰੀ ਵਾਲੇ ਦਿਨ ਆ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ 1 ਫਰਵਰੀ ਤੋਂ ਪੂਰੇ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਔਰ 43 ਹਲਕਿਆਂ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਹ ਯਾਤਰਾ ਜਾਏਗੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਇਹ ਹੋਏਗਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹਦੀਆਂ ਜਿਹੜੀਆਂ ਕਮਜ਼ੋਰ ਨੀਤੀਆਂ ਨੇ, ਉਹਨਾਂ ਨੀਤੀਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸੁਖਬੀਰ ਸਿੰਘ badal ਔਰ ਹੋਰ ਵੱਡੇ ਲੀਡਰ ਨੇ ਜਿਹੜੇ, ਸਮੇਤ ਪ੍ਰਧਾਨ ਔਰ ਬਾਕੀ ਲੀਡਰ ਨੇ ਜਿਹੜੇ, ਇਹ 1 ਫਰਵਰੀ ਤੋਂ ਇਸ ਯਾਤਰਾ ਦੇ ਦੌਰਾਨ ਅਗਵਾਈ ਕਰਨਗੇ। ਹੁਣ ਇੱਥੇ ਸਮਝਣ ਵਾਲੀ ਗੱਲ ਹੈ ਕਿ ਪਿਛਲੇ ਕੁਝ ਸਮੇਂ ਤੋਂ ਮੁਲਕ ਦੇ ਵਿੱਚ ਪੋਲੀਟੀਕਲ ਯਾਤਰਾ ਕਰਨ ਦਾ ਦੌਰ ਫੇਰ ਆ ਗਿਆ। ਸਾਨੂੰ ਪਤਾ ਹੈ, ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਕੀਤੀ ਔਰ ਮੰਨਿਆ ਜਾਂਦਾ ਹੈ ਕਿ ਇਹਦੇ ਨਾਲ congress ਨੂੰ ਔਰ ਰਾਹੁਲ ਗਾਂਧੀ ਨੂੰ ਕਾਫੀ ਫਾਇਦਾ ਮਿਲਿਆ। ਹੁਣ ਪੰਜਾਬ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਜਦੋਂ ਦਵਿੰਦਰ ਯਾਦਵ ਪੰਜਾਬ ਆਏ ਹੋਏ ਸੀ ਤੇ ਪੰਜਾਬ congress ਦੇ ਲੀਡਰਾਂ ਨੇ ਐਲਾਨ ਕੀਤਾ ਕਿ ਅਸੀਂ ਪੰਜਾਬ ਦੇ ਵਿੱਚ ਵੀ ਇੱਕ ਯਾਤਰਾ ਕੱਢਾਂਗੇ। ਹੁਣ ਇੱਧਰ ਸੁਖਬੀਰ badal ਉਹਨਾਂ ਨੇ ਐਲਾਨ ਕਰ ਦਿੱਤਾ ਕਿ 1 ਫਰਵਰੀ ਨੂੰ ਅਸੀਂ ਪੰਜਾਬ ਬਚਾਓ ਯਾਤਰਾ ਕਰਾਂਗੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਟਵੀਟ ਕਰਕੇ ਕਈ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਤੇ ਤੰਜ ਕੱਸ ਚੁੱਕੇ ਨੇ, ਪਰ ਆਉਂਦੇ ਦਿਨਾਂ ਦੇ ਵਿੱਚ ਇਹ ਯਾਤਰਾ ਕਿਹੋ ਜਿਹਾ ਪ੍ਰਭਾਵ ਪਾਉਂਦੀ ਹੈ, ਸ਼੍ਰੋਮਣੀ ਅਕਾਲੀ ਦਲ ਇਸ ਯਾਤਰਾ ਦੇ ਜ਼ਰੀਏ ਕਿਹੜੇ-ਕਿਹੜੇ ਮੁੱਦੇ ਉਭਾਰਦਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਸੰਗਠਨ ਕਿੰਨਾ ਸੰਗਠਿਤ ਹੋ ਕੇ ਇਸ ਯਾਤਰਾ ਦਾ ਹਿੱਸਾ ਬਣਦਾ ਹੈ, ਇਹ ਯਾਤਰਾ ਲੋਕਾਂ ਦੇ ਵਿੱਚ ਕੀ ਆਪਣਾ ਉਦੇਸ਼ ਸਾਰਥਕ ਕਰ ਸਕੇਗੀ, ਕੀ ਪੰਜਾਬ ਸਰਕਾਰ ਦੀਆਂ ਕਮਜ਼ੋਰ ਨੀਤੀਆਂ ਉਜਾਗਰ ਕਰ ਸਕੇਗੀ। ਹੁਣ ਇੱਕ ਖਾਸ ਗੱਲ ਇਹ ਰਹੇਗੀ ਕਿ ਜਦੋਂ ਇਹ ਯਾਤਰਾ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਸਰਕਾਰ ਨੂੰ ਨਿਸ਼ਾਨਾ ਬਣਾਏਗੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨਾ ਬਣਾਉਣਗੇ, ਜਿਵੇਂ ਉਹਨਾਂ ਨੇ 2 ਦਿਨ ਪਹਿਲਾਂ ਟਵੀਟ ਕਰਕੇ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਨਾਲ ਬੀਬੀ ਹਰਸਿਮਰਤ kaur badal ਨੇ ਤੱਕੜੀ ਬਾਰੇ ਬਿਆਨ ਦਿੱਤਾ ਤੇ ਭਗਵੰਤ ਮਾਨ ਨੇ ਉਹਨਾਂ ਦੇ ਇਸ ਬਿਆਨ ਨੂੰ ਹੀ ਇੱਕ ਵੱਡਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਹਰਜਿੰਦਰ ਸਿੰਘ ਧਾਮੀ ਤੋਂ ਪੁੱਛਿਆ ਕਿ ਕੀ ਹੁਣ ਉਹ ਇਸ ਮਾਮਲੇ ਤੇ ਕੁਝ ਬੋਲਣਗੇ। ਭਗਵੰਤ ਮਾਨ ਨੇ ਸਾਫ਼ ਕਿਹਾ ਕਿ ਅਕਾਲੀ ਦਲ ਜਿਸ ਤਰ੍ਹਾਂ ਨਾਲ ਤੱਕੜੀ ਨੂੰ, ਚੋਣ ਨਿਸ਼ਾਨ ਨੂੰ ਬਾਬੇ ਨਾਨਕ ਦੀ ਤੱਕੜੀ ਦੱਸ ਰਿਹਾ ਹੈ, ਇਹਦੇ ਉੱਪਰ ਉਹਨਾਂ ਨੇ ਸਵਾਲ ਖੜ੍ਹੇ ਕਰਕੇ ਸਫਾਈ ਮੰਗੀ ਹਰਜਿੰਦਰ ਸਿੰਘ ਧਾਮੀ ਉਹਨਾਂ ਤੋਂ। ਸੋ ਕੁੱਲ ਮਿਲਾ ਕੇ ਆਉਂਦੇ ਦਿਨਾਂ ਦੇ ਵਿੱਚ ਵੀ ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਭਗਵੰਤ ਮਾਨ ਦੀ ਸਰਕਾਰ ਨੂੰ ਪੰਜਾਬ ਬਚਾਓ ਯਾਤਰਾ ਦੇ ਵਿੱਚ ਘੇਰਨਗੇ ਤੇ ਭਗਵੰਤ ਮਾਨ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰੇਗਾ। ਔਰ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਨੇ ਕਿ ਅਸਲ ਦੇ ਵਿੱਚ ਇਹ ਪੰਜਾਬ ਬਚਾਓ ਯਾਤਰਾ ਨਹੀਂ ਹੈ, ਇਹ ਅਕਾਲੀ ਦਲ ਬਚਾਓ ਯਾਤਰਾ ਕੀਤੀ ਜਾ ਰਹੀ ਹੈ ਇੱਕ ਤਰ੍ਹਾਂ ਨਾਲ। ਇਸ ਤਰ੍ਹਾਂ ਨਾਲ ਕਈ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੀਤੀਆਂ ਨੇ। ਦੇਖੋ, ਡਾਕਟਰ navjot kaur sidhu ਅਗਲੀਆਂ ਚੋਣਾਂ ਨਹੀਂ ਲੜਨਗੇ, ਇਸ ਬਾਰੇ ਲਗਾਤਾਰ ਜਿਹੜਾ ਜਿਹੜਾ ਇੱਕ ਤਰੀਕੇ ਨਾਲ navjot Singh sidhu ਹੋਣਾਂ ਦਾ ਜਿਹੜਾ ਟਵੀਟ ਸੀ, ਉਸ ਤੋਂ ਬਾਅਦ ਇਹ ਗੱਲ ਖੁੱਲ੍ਹ ਕੇ ਬਾਹਰ ਆਈ ਹੈ। ਅਸਲ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਸੀ, ਕਿਉਂਕਿ ਡਾਕਟਰ navjot kaur sidhu ਹੋਣਾਂ ਨੇ ਖੁਦ ਵੀ ਇੱਕ ਦੋ ਵਾਰ ਪਬਲਿਕ ਸਮਾਗਮਾਂ ਦੇ ਵਿੱਚ ਇਹ ਇੱਛਾ ਜਤਾਈ ਸੀ ਕਿ ਅਗਰ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ ਹੈ ਤੇ ਉਹ ਜ਼ਰੂਰ ਚੋਣਾਂ ਲੜ ਸਕਦੇ ਨੇ, ਪਰ ਕਿਉਂਕਿ ਉਹਨਾਂ ਦੀ ਸਿਹਤ ਜ਼ਿਆਦਾ ਠੀਕ ਨਹੀਂ ਹੈ ਡਾਕਟਰ navjot kaur sidhu ਹੋਣਾਂ ਦੀ, navjot Singh sidhu ਨੇ ਦੱਸਿਆ ਕਿ ਉਹ ਯਮੁਨਾ ਨਗਰ ਦੇ ਵਿੱਚ ਗਏ, ਉਚੇਚੇ ਤੌਰ ਤੇ ਉਹਨਾਂ ਦਾ ਇਲਾਜ ਕਰਨ ਵਾਲੇ ਡਾਕਟਰਾਂ ਨਾਲ ਮੁਲਾਕਾਤ ਕੀਤੀ। ਕੈਂਸਰ ਭਾਵੇਂ ਠੀਕ ਹੋਇਆ, ਪਰ ਕਈ ਤਰ੍ਹਾਂ ਦੇ ਹਜੇ ਸਾਈਡ ਇਫੈਕਟ ਨੇ ਔਰ ਉਹਦਾ ਹਜੇ ਲੰਬਾ ਇਲਾਜ ਚੱਲੇਗਾ। ਇੱਕ ਤਰੀਕੇ ਨਾਲ ਕੈਂਸਰ ਮੁਕੰਮਲ ਤੌਰ ਤੇ ਠੀਕ ਨਹੀਂ ਹੋਇਆ ਔਰ ਇਲਾਜ ਹਜੇ ਵੀ ਅੱਗੇ ਚੱਲੇਗਾ। ਔਰ ਇਸ ਕਰਕੇ navjot Singh sidhu ਨੇ ਟਵੀਟ ਵੀ ਕੀਤਾ ਕਿ ਇਸ ਤਰ੍ਹਾਂ ਦੀਆਂ ਕਿਆਸ ਅਰਾਈਆਂ ਤੇ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਪਰਿਵਾਰ ਦਾ ਧਿਆਨ ਸਿਰਫ ਡਾਕਟਰ navjot kaur sidhu ਉਹਨਾਂ ਦੀ ਸਿਹਤ ਵਾਲੇ ਪਾਸੇ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਸਿਹਤਯਾਬੀ ਮਿਲੇ। ਉਧਰ ਦੂਜੇ ਪਾਸੇ ਜਿਹੜੀ 21 ਜਨਵਰੀ ਦੀ ਰੈਲੀ ਹੈ navjot Singh sidhu ਦੇ ਸਮਰਥਕਾਂ ਵੱਲੋਂ ਰੱਖੀ ਗਈ, ਉਸ ਮਾਮਲੇ ਦੇ ਵਿੱਚ ਕੱਲ੍ਹ ਮੋਗਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਔਰ navjot Singh sidhu ਨਾਲ ਸੰਬੰਧਿਤ ਬਹੁਤ ਸਾਰੇ congress ਦੇ ਲੀਡਰਾਂ, ਵਰਕਰਾਂ, ਵਲੰਟੀਅਰਸ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਮੋਗਾ ਦੇ ਵਿੱਚ navjot Singh sidhu ਵੱਲੋਂ ਜਿਹੜੀ ਲੋਕ ਮਿਲਣੀ ਹੈ ਉਹਦਾ ਰੂਪ ਰੇਖਾ ਉਹਨਾਂ ਨੇ ਉਹ ਦੱਸੀ। ਹਾਲਾਂਕਿ ਉਥੋਂ ਦੇ ਇੱਕ ਜਿਹੜੇ congress ਦੇ ਕੈਂਡੀਡੇਟ ਨੇ ਬੀਬੀ ਮਾਲਵਿਕਾ ਸੂਦ, ਜਿਹੜੇ ਕਿ ਚੋਣ ਵੀ ਲੜੇ ਸੀ ਮੋਗਾ ਦੇ ਵਿੱਚ congress ਪਾਰਟੀ ਵੱਲੋਂ, ਉਹਨਾਂ ਨੇ ਆਪਣੇ ਆਪ ਨੂੰ ਇਸ ਸੰਭਾਵਿਤ ਰੈਲੀ ਤੋਂ ਵੱਖ ਕੀਤਾ। ਉਹਨਾਂ ਨੇ ਕਿਹਾ ਕਿ ਪਾਰਟੀ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਨਿਰਦੇਸ਼ ਨਹੀਂ ਨੇ ਕਿ ਇਹ ਰੈਲੀ ਕੀਤੀ ਜਾ ਰਹੀ ਹੈ। ਉਂਝ ਮੇਰਾ ਇਹ ਮੰਨਣਾ ਹੈ ਕਿ ਜਦੋਂ congress ਦੇ ਵਰਕਰ ਤੇ ਵਲੰਟੀਅਰ ਕਿਤੇ ਰੈਲੀ ਕਰਨਾ ਚਾਹਣ ਤੇ ਉਹ ਕਰ ਸਕਦੇ ਨੇ, ਕਿਉਂਕਿ ਜਿਹੜੇ ਵੀ ਕੈਂਡੀਡੇਟ ਹੁੰਦੇ ਨੇ ਉਹ ਉਸ ਚੋਣ ਦੇ ਲਈ ਉਮੀਦਵਾਰ ਹੁੰਦੇ ਨੇ। ਅਗਰ ਉਹ ਜਿੱਤਦੇ ਨੇ ਤੇ ਐਮਐਲਏ ਬਣ ਜਾਂਦੇ ਨੇ, ਅਗਰ ਉਹ ਹਾਰ ਜਾਂਦੇ ਨੇ ਤੇ ਉਹ ਵੀ ਇੱਕ ਸਧਾਰਨ ਵਲੰਟੀਅਰ ਤੇ ਵਰਕਰ ਦੀ ਤਰ੍ਹਾਂ ਹੀ ਆਪਣੀ ਕਾਰਗੁਜ਼ਾਰੀ ਅੱਗੇ ਵਧਾਉਂਦੇ ਨੇ, ਭਾਵੇਂ ਉਹਨਾਂ ਕੋਲੇ ਕੋਈ ਅਹੁਦਾ ਹੋਵੇ। ਸੋ ਮੈਨੂੰ ਲੱਗਦਾ ਹੈ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਸ ਰੈਲੀ ਦਾ ਹਿੱਸਾ ਨਹੀਂ ਬਣਨਾ ਚਾਹੀਦਾ ਤੇ ਇਹ ਉਹਨਾਂ ਦੀ ਨਿੱਜੀ ਰਾਏ ਹੈ, ਪਰ ਅਗਰ ਕੋਈ ਵਲੰਟੀਅਰ ਰੈਲੀ, ਮਿਲਣੀ, ਪ੍ਰੋਗਰਾਮ ਕਰਨਾ ਚਾਹਵੇ ਤੇ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਰੋਕ ਨਹੀਂ ਹੋਣੀ ਚਾਹੀਦੀ। ਬਾਕੀ ਇਹ congress ਪਾਰਟੀ ਦਾ ਮਸਲਾ ਹੈ। congress ਪਾਰਟੀ ਵੱਲੋਂ ਸਪਸ਼ਟ ਤੌਰ ਤੇ ਇਸ ਸੰਬੰਧ ਦੇ ਵਿੱਚ ਕੋਈ ਵੀ ਜ਼ਾਬਤਾ ਸਾਰਵਜਨਿਕ ਨਹੀਂ ਕੀਤਾ ਗਿਆ। ਕਈ ਵਾਰੀ ਜ਼ਾਬਤੇ ਦੀਆਂ ਗੱਲਾਂ ਹੁੰਦੀਆਂ ਨੇ, ਪਰ ਉਹ ਜ਼ਾਬਤਾ ਕੀ ਹੈ ਕਦੀ ਸੋਸ਼ਲ ਮੀਡੀਆ ਤੇ ਵੀ ਪਿਛਲੇ ਦਿਨਾਂ ਦੇ ਵਿੱਚ ਉਹਨੂੰ ਨਹੀਂ ਪਾਇਆ ਗਿਆ। ਸੋ ਬੜਾ ਜ਼ਰੂਰੀ ਹੈ ਕਿ congress ਪਾਰਟੀ ਹਰ ਤਰ੍ਹਾਂ ਦਾ ਜ਼ਾਬਤਾ ਸਾਰਵਜਨਿਕ ਕਰੇ, ਰੈਲੀਆਂ ਕਰਨ ਦਾ ਜ਼ਾਬਤਾ, ਟਿਕਟਾਂ ਦੇਣ ਦਾ ਜ਼ਾਬਤਾ, ਕਿਸ ਹੱਦ ਤੱਕ ਲੀਡਰ ਬੋਲਣਗੇ। ਉਂਝ navjot Singh sidhu ਤੇ ਅਨੁਸ਼ਾਸਨੀ ਕਾਰਵਾਈ ਦੇ ਇਲਜ਼ਾਮ ਕਈ ਲੀਡਰ ਲਾ ਰਹੇ ਨੇ, ਪਰ ਕਈ ਲੀਡਰ congress ਦੇ ਵਿੱਚ ਇਸ ਵਕਤ ਅਜਿਹੇ ਨੇ ਜਿਹੜੇ ਸ਼ਰੇਆਮ ਅਨੁਸ਼ਾਸਨ ਨੂੰ ਭੰਗ ਕਰ ਰਹੇ ਨੇ, ਪਰ ਚਰਚਾ ਤੇ ਇਲਜ਼ਾਮ ਸਿਰਫ navjot Singh sidhu ਤੇ ਲੱਗ ਰਹੇ ਨੇ।
ਸੋ ਮੈਨੂੰ ਲੱਗਦਾ ਹੈ navjot Singh sidhu ਤੇ ਇਹਨਾਂ ਚੀਜ਼ਾਂ ਦਾ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਉਹ ਹਾਈ ਕਮਾਂਡ ਨੂੰ ਲਗਾਤਾਰ ਦੱਸ ਚੁੱਕੇ ਨੇ ਕਿ ਉਹ congress ਦੀ ਮਜ਼ਬੂਤੀ ਲਈ, congress ਨੂੰ ਤਕੜਾ ਕਰਨ ਲਈ ਚੋਣ ਰੈਲੀਆਂ ਆਉਂਦੇ ਸਮੇਂ 'ਚ ਵੀ ਕਰਨਗੇ ਔਰ ਲੋਕ ਮਿਲਣੀਆਂ ਕਰ ਰਹੇ ਨੇ। ਔਰ ਦੂਸਰੇ ਪਾਸੇ ਮੈਨੂੰ ਲੱਗਦਾ ਹੈ congress ਦੀ ਹਾਈ ਕਮਾਂਡ, ਖਾਸ ਤੌਰ ਤੇ ਪ੍ਰਭਾਰੀ ਦਵਿੰਦਰ ਯਾਦਵ, ਆਉਂਦੇ ਦਿਨਾਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਸਾਰੇ ਲੀਡਰਾਂ ਦੇ ਵਿੱਚ ਕੋਈ ਆਪਸੀ ਏਕਤਾ ਦਾ ਨਵਾਂ ਫਾਰਮੂਲਾ ਕੱਢਣਗੇ, ਕਿਉਂਕਿ congress 'ਚ ਧੜੇਬਾਜ਼ੀ ਬਹੁਤ ਜ਼ਿਆਦਾ ਹੈ। ਬਹੁਤ ਸਾਰੇ ਲੀਡਰ ਨੇ ਜਿਹੜੇ navjot Singh sidhu ਨਾਲ ਮੰਚ ਨਹੀਂ ਸਾਂਝਾ ਕਰਨਾ ਚਾਹੁੰਦੇ। ਅਸਲ 'ਚ navjot Singh sidhu corruption ਦੇ ਖਿਲਾਫ ਲੜ ਰਿਹਾ ਹੈ ਔਰ ਬਹੁਤ ਸਾਰੇ congress ਦੇ ਲੀਡਰ ਨੇ ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਨੇ। ਇਹ ਵੀ ਇੱਕ ਵੱਡਾ ਕਾਰਨ ਹੈ congress ਦੇ ਕੁਝ ਲੀਡਰਾਂ ਅਤੇ navjot Singh sidhu ਵਿਚਾਲੇ ਮਤਭੇਦਾਂ ਦਾ। ਬਾਕੀ ਵੇਖਦੇ ਹਾਂ ਜਿਹੜੀ 21 ਜਨਵਰੀ ਦੀ ਰੈਲੀ ਹੈ ਉਹ ਕਿੰਨੀ ਕੁ ਕਾਮਯਾਬ ਹੁੰਦੀ ਹੈ, ਕਿਉਂਕਿ navjot Singh sidhu ਦੇ ਨਾਲ ਬਹੁਤ ਸਾਰੇ ਵਲੰਟੀਅਰ ਤੇ ਵਰਕਰ ਇਸ ਰੈਲੀ ਨੂੰ ਕਾਮਯਾਬ ਕਰਨ ਲਈ ਮਿਹਨਤਾਂ ਕਰ ਰਹੇ ਨੇ।
ਸੋ ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।